ਆਇਓ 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 ਆਇਓ, ਆਓ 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 ਆਇਓ, ਖਾਓ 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 ਖਾਓ, ਚੱਕੋ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਸਾਰੇ ਜਾਨਵਰ ਸੈੱਟ ਸਾਰਿਆਂ ਦੇ? ਬਈ ਆ ਛੋਲੇ ਪਏ ਸੀ ਘਰੇ ਥੋੜੇ ਜਿਹੇ, ਮੈਂ ਕਿਹਾ ਛੋਲੇ ਪਾ ਦਈਏ ਇਹਨਾਂ ਨੂੰ, ਖਾ ਲੈਣਗੇ, ਸਾਰਾ ਦਿਨ ਖਾਈ ਜਾਣੇ ਇਹਨਾਂ ਨੇ। ਅੱਛਾ, ਅੱਜ ਇੱਧਰ ਬੰਨੀ ਹੋਈ ਆ। ਹਾਂ, ਕਿਆ ਹੋ ਗਿਆ? ਟਿਕ ਜਾ, ਟਿਕ ਜਾ। ਅੱਛਾ, ਕੱਲ ਬਾਈ ਇੱਕ ਬੱਚਾ ਹੋ ਗਿਆ ਸੀ ਹਨਾ, ਬੱਚਾ ਨਿਕਲਿਆ ਡੋਲੀ ਥੱਲੋਂ ਵਾਈਟ। ਖੜ ਜਾਓ, ਮੈਂ ਵਾਈਟ ਦੇਖਦਾ ਪਹਿਲਾਂ, ਤਿੰਨ ਪੂਰੇ ਹੈਗੇ ਕਿ ਨਹੀਂ। ਦੋ ਤਾਂ ਫਿਰ ਰਹੇ ਨੇ, ਦੋ ਹੀ ਫਿਰਦੇ ਨੇ, ਇੱਕ ਉਹ ਫਿਰਦਾ ਵਾਈਟ, ਇੱਕ ਆਹ ਫਿਰਦਾ, ਦੋਏ ਨੇ ਯਾਰ। ਭਾਊ ਤਾਂ ਕਹਿੰਦਾ ਤਿੰਨ ਹੋ ਗਏ ਪੂਰੇ। ਚਲੋ ਕੋਈ ਨਹੀਂ, ਦੇਖਾਂਗੇ। ਮੌਸਮ ਬਾਈ ਫੇਰ ਗੜਬੜ ਹੋਇਆ ਹੋਇਆ, ਲੈ ਦੇਖ ਲਓ ਮੌਸਮ। ਤੇ ਲਾਈਟ ਚੱਲ ਰਹੀ ਆ, ਓਕੇ ਰਿਪੋਰਟਾਂ ਹੋਈਆਂ ਪਈਆਂ, ਕਬੂਤਰ ਖੋਲੇ ਹੋਏ ਨੇ। ਮਾਰਾਂ ਨੇ ਕਹਾ ਉਹ ਬੈਠੇ ਨੇ ਸਾਰੇ, ਲੈ ਆ ਬੈਠੇ ਆ। ਚਲੋ ਦੇਖਦੇ ਆ ਹੁਣ ਕੋਈ ਕੰਮ ਕਾਰ। ਘਰੇ ਪਹੁੰਚ ਗਿਆ ਬਈ, ਮੀਂਹ ਵੀ ਆ ਗਿਆ ਤੇ ਰਾਤ ਮੈਸ ਖੁੱਲ ਗਿਆ, ਸਾਰਾ ਕੁਝ ਹੀ ਚੱਕਤਾ ਮੈਸ ਨੇ। ਇੱਧਰ ਗਮਲਾ ਗਮਲਾ ਤੋੜਤਾ। ਹਾਂ, ਆ ਰਾਤ ਮੈਸ ਨੇ ਸਾਰਾ ਕੁਝ ਹੀ ਚੱਕਤਾ ਤੇ ਕਬੂਤਰ ਅੰਦਰ ਨੇ, ਕਹਿੰਦੇ ਕੁੰਡਾ ਲਾਏ ਦਿੰਨੇ ਆ ਨਾ, ਨਹੀਂ ਇਹਨਾਂ ਨੇ ਬਾਹਰ ਨਿਕਲ ਜਾਣਾ। ਕੈਮ ਓਕੇ। ਆ ਇੱਧਰਲਾ ਦੇਖਦੇ ਆ ਕਬੂਤਰ ਕਾਇਮ ਆ ਹੋਗਾ ਜਾਂ ਸੁਸਤ ਜਿਹਾ ਬੈਠਾ। ਦਵਾਈ ਤਾਂ ਦੇਤੀ ਇਹਨੂੰ, ਅੱਜ ਫੇਰ ਦੇ ਹੋਊ ਹਨਾ। ਹਾਂ, ਕਿਆ ਚੁਸਤ ਆ ਹੁਣ?
ਹਾਂ, ਚਲਾ ਗਿਆ।
ਨਾ ਨਾ, ਠੀਕ ਆ, ਠੀਕ ਆ, ਠੀਕ ਆ, ਹੋ ਗਿਆ ਕਾਇਮ। ਆ ਬੈਠਾ ਕਾਇਮ ਹੋ ਗਿਆ। ਵੱਡਿਆ ਕਬੂਤਰਾਂ ਨੇ ਦੋਆਂ ਨੇ ਇਹ।
ਹੂੰ।
ਆ ਜਿਹੜਾ ਆਪਾਂ ਬਾਜੀ ਛੱਡਿਆ ਤਾਂ ਚਾਰ ਪੈਂਤੀ ਦੇ ਬੈਠਿਆ ਤਾਂ ਕਾਲੀ ਪੂੰਛ ਵਾਲਾ। ਚੱਲ ਓਕੇ ਆ ਭਾਊ। ਨੂਰੀ, ਚੱਲ ਖਾਣ ਦੇ ਕੱਖ। ਅੱਜ ਤਾਂ ਨਹੀਂ ਉੱਡਦੇ ਕਿਸੇ ਦੇ ਕਬੂਤਰ, ਇਹਨਾਂ ਦਾ ਕੁਝ ਨਹੀਂ ਪਤਾ, ਮੀਂਹ ਚੜਾ ਦਿੰਦੇ ਆ ਇਹ। ਨਹੀਂ, ਅੱਜ ਤਾਂ ਠੀਕ ਆ। ਚਲੋ ਚਾਹ ਪਾਣੀ ਪੀਏ ਹੁਣ। ਲਿਆ ਤਾਂ ਕਰਾਂ।
ਤੁਸੀਂ ਟੈਨਸ਼ਨ ਜਿਹੀ ਚ ਹੁੰਦੇ ਹੋ।
ਬਾਕੀ ਠੀਕ ਨੇ। ਦੋ ਕਬੂਤਰ ਹੋਰ ਮਰ ਗਏ ਬਈ, ਪਤਾ ਨਹੀਂ ਸਾਲਾ ਕੀ ਹੋਇਆ ਹੋਇਆ ਇਹਨਾਂ ਨੂੰ ਹੈ। ਆਹ ਤਾਂ ਚੰਗਾ ਡੱਬਾ ਜਿਹਾ, ਡੱਬਾ ਜਿਹਾ ਅੰਦਰ ਹੋਣਾ ਹੈ ਨਾ। ਹਾਂ, ਇਹਦਾ ਚੰਗਾ ਭਲਾ ਤਾਂ ਯਾਰ।
ਤੁਸੀਂ ਨਾ ਲਾਇਆ ਕਰੋ ਪੈਸੇ, ਤੁਸੀਂ ਸਿੱਧਾ ਕਹਿ ਦਿਆ ਕਰੋ ਵੀ ਭਾਈ ਮੈਂ ਤਾਂ ਛੱਡਤੀ, ਤੁਹਾਨੂੰ ਕੀ ਲੋੜ ਹੈ?
ਚਲ ਉਧਰ ਰੱਖ ਲੈਨੇ, ਆ ਕੇ ਦੇਖਦਾ ਮੈਂ। ਅੱਛਾ, ਉਹ ਆ ਤਾਂ ਯਾਰ ਹਰੀਆਂ ਲਾਈਨਾਂ ਵਾਲਾ ਮਰ ਗਿਆ।
ਓਏ ਹੋਏ, ਜੱਸੇ ਨੇ ਦੱਸਿਆ ਵੀ ਨਹੀਂ ਇਹ।
ਹਾਂ, ਤੇ ਪੈਰ ਦੇ ਪਾਲੇ ਖੜੇ।
ਇਹਦਾ ਤਾਂ ਚੱਲ ਕੁਛ ਨਹੀਂ ਹੈਗਾ, ਇਹਦਾ ਤਾਂ ਕੋਈ ਚੱਕਰ ਨਹੀਂ। ਇਹ ਸਾਲੇ ਚੰਗੇ ਭਲੇ ਹੀ ਮਰ ਗਏ ਯਾਰ। ਹਾਂ, ਇਹਨੂੰ ਦੱਬ ਦੇ, ਦੱਬ ਦੇ ਭਾਊ ਇਹਨਾਂ ਨੂੰ ਯਾਰ। ਆ ਤਾਂ ਬਹੁਤ ਨੁਕਸਾਨ ਹੋਇਆ ਸਾਲਾ। ਇਹ ਤਾਂ ਹੈ ਵੀ ਬਹੁਤ ਵਧੀਆ ਤੇ ਹਰੀਆਂ ਲੈਣ ਵਾਲਾ ਪਿਛਲੀ ਵਾਰੀ ਇੰਨਾ ਉੜਿਆ, ਇਹਦਾ ਤਾਂ ਕੋਈ ਰਿਹਾ ਵੀ ਨਹੀਂ ਬਚਾ ਯਾਰ। ਹਾਂ, ਉਹ ਚੂਚਾ ਹੈ ਤਾਂ ਹੈ ਨਹੀਂ ਉੱਥੇ ਉਹ। ਫੇਰ ਗਿਣ ਲੈ ਪੂਰੇ ਨੇ ਚੂਚੇ?
ਨਾ।
ਘੱਟ ਹੈ ਇੱਕ।
ਇੱਕ ਹੜਿਆ।
ਰਾਤ ਤਾਂ ਤੂੰ ਕਹਿੰਦਾ ਹੈਗਾ।
ਸਾਦਾ ਕੋਲੇ ਵੀ ਆ ਲੋਈ ਦਾ ਨੰਬਰ ਜਾਣਾ ਦੂਜੇ।
ਨਹੀਂ ਯਾਰ, ਹੈ ਉਹ ਨਹੀਂ ਤੇ ਰਾਤ ਵੀ ਪੂਰੇ ਨਹੀਂ ਤੇ ਦੋ ਆ ਹੋਰ ਦਿੱਤੇ ਹੈ।
ਕੱਢਿਆ ਦੋਲੀ ਥੱਲੇ ਮੈਂ। ਕੱਢਿਆ ਵਿੱਚੋਂ।
ਨਹੀਂ, ਫੇਰ ਇੱਕ ਹੁਣ ਕਿੱਥੇ ਗਿਆ? ਹੁਣ ਡੋਲੀਆਂ ਥੱਲੇ ਦੇਖਿਆ? ਹੁਣ ਚੱਲ ਦੇਖੀਏ ਜਾ ਕੇ। ਚੱਲੇ ਚੱਲ, ਹੁਣ ਕਾਹਨੂੰ ਛੇੜਨਾ। ਪਹਿਲਾਂ ਬਾਈ ਚੱਲੇ ਆਪਾਂ ਗੁਰਦੁਆਰਾ ਸਾਹਿਬ। ਬੱਚਾ ਆ ਕੇ ਦੇਖਦੇ ਆ ਚੂਚਾ। ਮੇਰੇ ਹਿਸਾਬ ਨਾਲ ਇੱਕ ਗਾਇਬ ਹੈ ਯਾਰ, ਕੱਲ ਸਾਨੂੰ ਲੱਭਿਆ ਨਹੀਂ। ਬਾਅਦ ਚੋਂ ਰਾਤ ਭਾਊ ਕਹਿੰਦਾ ਵੀ ਡੋਲੀ ਥੱਲੇ ਵੜਿਆ ਹੈ ਤਾਂ ਅੱਠ ਪੂਰੇ ਹੋ ਗਏ। ਜਦ ਮੈਂ ਸੁਬਾਹ ਗਿਆ ਜਦ ਵੀ ਸੱਤ ਤੇ। ਹੁਣ ਸਮਝ ਨਹੀਂ ਆਉਂਦੀ। ਆਹ ਤਾਂ ਇਹ ਤਾਇਆ ਦੇਖ ਰਿਹਾ। ਚਲੋ ਚੱਲਦੇ ਆਂ ਆਪਾਂ ਹੁਣ ਗੁਰਦੁਆਰਾ ਸਾਹਿਬ ਨੂੰ। ਲੋ ਮਿੱਤਰੋ, ਗੁਰਦੁਆਰਾ ਸਾਹਿਬ ਤੋਂ ਪਹੁੰਚ ਗਏ ਸਿੱਧਾ ਆਪਾਂ ਮੋਟਰ ਤੇ। ਤੇ ਇੱਥੇ ਦੇਖ ਲਈਏ ਜਾਨਵਰ ਬੰਦ ਕਰ ਗਿਆ ਭਾਊ ਕਿ ਨਹੀਂ। ਤੇ ਚੂਚੇ ਦਾ ਬਾਈ ਪਤਾ ਹੀ ਨਹੀਂ ਲੱਗ ਰਿਹਾ। ਭਾਊ ਕਹਿ ਦਿੰਦਾ ਹੈ ਮੈਂ ਬੰਦ ਕਰਕੇ ਗਿਆ। ਖੜ੍ਹ ਜਾਓ, ਦੇਖੀਏ ਤਾਂ ਕੋਈ ਦਿਖਦਾ ਜਾਨਵਰ। ਬਾਹਰੇ ਫਿਰਦੇ ਆ ਹਲੇ ਤੇ ਫਿਰਦੇ ਆ ਬਾਹਰੇ ਹਲੇ। ਚੂਚੇ ਦੋ ਆ ਫਿਰਦੇ ਨੇ ਚਿੱਟੇ ਵਾਈਟ, ਦੋ ਚਾਰ ਛੇ ਹੋ ਗਏ। ਤੇ ਨਹੀਂ ਬਾਈ, ਹੈ ਨਹੀਂ, ਹੈ ਨਹੀਂ ਚੂਚਾ, ਐਵੇਂ ਕਹੀ ਜਾਂਦਾ। ਤੇ ਜਾਂ ਤਾਂ ਫਿਰ ਬਿੱਲੀ ਬੁੱਲੀ ਲੈ ਗਈ ਚੱਕ ਕੇ, ਜਾਂ ਫਿਰ ਉੱਪਰ ਚ ਹੀ ਟੱਪ ਗਿਆ ਕੰਧ ਕੁੰਧ, ਇਹੀ ਹੋ ਸਕਦਾ, ਹੋਰ ਤਾਂ ਕੁਝ ਨਹੀਂ ਕਹਿ ਸਕਦੇ। ਤੇ ਚਲੋ ਕੋਈ ਨਹੀਂ, ਕਮੈਂਟ ਕਮੈਂਟ ਬੋਲ ਦਈਏ, ਵਲੌਗ ਹੁਣ ਸਵੇਰੇ ਦੇਖਾਂਗੇ। ਲਓ ਮਿੱਤਰੋ, ਹੁਣ ਕਮੈਂਟ ਬੋਲ ਦਈਏ। ਜੱਸਾ, ਜਸਵੀਰ ਸਿੰਘ, ਅੰਸ਼ ਸ਼ਰਮਾ ਨਾਈ, thank you ਵੀਰੇ। ਮਨਜੀਤ ਵੀਰਾ ਯੂ ਐਸ ਵਾਲਾ, thank you ਵੀਰੇ। ਗੁੱਡ ਲੱਕ ਵੀਰ ਜੀ, thank you Manjeet ਵੀਰੇ। ਆਫੀਸ਼ੀਅਲ ਦੀਪ, ਕਬੂਤਰ ਵੀ ਬਾਹਰ ਕੱਢਿਆ ਕਰੋ। ਹਾਂਜੀ ਵੀਰੇ, ਹੁਣ ਕੱਢਣੇ ਯਾਰ, ਸੈਟਅਪ ਜਿਹਾ ਕਰਨਾ ਹੈ ਚੇਂਜ, ਤੇ ਹੁਣ ਸ਼ਾਇਦ ਕੱਲ੍ਹ ਨੂੰ ਕਰਾਂਗੇ ਵੀਰੇ। ਗੌਰਵ ਰਾਓ ਵੀਰੇ, ਖੁੱਡੇ ਔਰ ਜਾਲ ਮੈਂ ਟੋਟਲ ਕਿੰਨੇ ਪੈਸੇ ਲੱਗੇ ਜੀ? ਵੀਰੇ ਜਾਲ ਤੇ ਸੋਲਾਂ ਕੁ ਹਜ਼ਾਰ ਲੱਗਿਆ ਸੀ, ਖੁੱਡਿਆਂ ਤੇ ਅਠਾਰਾਂ ਹਜ਼ਾਰ, ਟੋਟਲ ਤੀਹ ਹਜ਼ਾਰ ਲੱਗ ਗਿਆ ਸੀ। ਧੀਰਜ ਕੁਮਾਰ ਬਾਈ, ਤੈਨੂੰ ਪਤਾ ਨਹੀਂ ਲੱਗਦਾ ਕਿ ਖੁੱਡੇ ਸਾਫ਼ ਕਰਨੇ ਆ। ਹੁਣ ਅਗਲੀ ਵਾਰੀ ਗਾਲ ਸੁਣੂਗਾ ਮੇਰੇ ਮੂੰਹ ਚੋਂ ਭਰਾਵਾ। ਚਲੋ ਮਿਲਦੇ ਹਾਂ ਅਗਲੀ ਵੀਡੀਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਅਗਲੀ ਵੀਡੀਓ 'ਚ।